ਸਤਿ ਸ੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਤੁਹਾਡਾ ਮੇਰੇ ਚੈਨਲ Knitting creation time ਦੇ ਉੱਤੇ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਇਹ ਗਰਲ ਦੀ ਸਕੀਵੀ ਬਣਾਈ ਆ, ਇਹਨੂੰ ਸ਼ੇਅਰ ਕਰਨ ਜਾ ਰਹੀ ਹਾਂ। ਬਹੁਤ ਹੀ ਪਿਆਰੀ ਆਪਣੀ ਸਕੀਵੀ ਜਿਹੜੀ ਬਣ ਕੇ ਤਿਆਰ ਹੋਈ ਆ। ਇਹ ਆਪਾਂ ਕਿਸੇ ਦੇ ਵਾਸਤੇ, ਕਿਸੇ ਨੇ ਆਪਣੇ ਕੋਲੋਂ ਬਣਵਾਈ ਆ ਆਰਡਰ ਤੇ, ਤੇ ਬਹੁਤ ਹੀ ਪਿਆਰੀ ਜਿਹੜੀ ਸਕੀਵੀ ਦੀ ਲੁੱਕ ਆਈ ਆ। ਵੇਖੋ ਕਿੰਨਾ ਸੋਹਣਾ ਇਹਦਾ ਗਲਾ ਬਣ ਕੇ ਤਿਆਰ ਹੋਇਆ ਹੈ। ਬਹੁਤ ਹੀ ਪਿਆਰਾ ਇਹਦਾ ਜਿਹੜਾ ਗਲਾ ਉਹ ਬਣਿਆ ਤੇ ਦੋਨਾਂ ਸਾਈਡਾਂ ਤੋਂ ਸੇਮ ਟੂ ਸੇਮ ਇਹਦਾ ਗਲਾ ਬਣਿਆ ਹੋਇਆ। ਇਹ ਆਪਾਂ ਜਿਹੜੀ ਸਕੀਵੀ ਆ, ਇਹ L size, M L size ਵਾਸਤੇ ਜਿਹੜੀ ਇਹ ਬਹੁਤ ਵਧੀਆ ਆਰਾਮ ਨਾਲ ਆ ਜੂਗੀ। ਤੇ ਇਹ ਆਪਾਂ ਜਿਹੜੇ ਜੋੜ ਲਏ ਇਹਦੇ ਵਾਸਤੇ 45 ਜੋੜ ਲਏ ਆ। 45 ਜੋੜ ਲੈ ਕੇ ਆਪਾਂ 5 ਇੰਚ ਦਾ ਇਹਦਾ ਬਾਰਡਰ ਬਣਾਇਆ ਹੋਇਆ ਹੈ। ਤੇ ਉੱਪਰੋਂ ਆਪਾਂ ਇਹਦੇ ਦੋ ਦੋ ਜਿਹੜੇ ਜੋੜ ਆ ਉਹ ਵਧਾਏ ਆ। ਦੋ ਜੋੜ ਇਸ ਸਾਈਡ ਤੋਂ ਤੇ ਦੋ ਜੋੜ ਜਿਹੜੇ ਉਹ ਇਸ ਸਾਈਡ ਤੋਂ ਵਧਾਏ ਹੋਏ ਆ। ਤੇ ਇਹਦੀ ਆਪਾਂ ਜਿਹੜੀ ਤਕਰੀਬਨ ਲੈਂਥ ਆ ਉਹ 10 ਇੰਚ ਕੀਤੀ ਆ। 10 ਇੰਚ ਕਰਨ ਤੋਂ ਬਾਅਦ ਆਪਾਂ ਇਹਦੀ ਜਿਹੜੀ ਮੋਢੇ ਦੀ ਕਟਾਈ ਪਾਈ ਹੋਈ ਆ 5 4 3 2 1, ਇਸ ਤਰ੍ਹਾਂ ਆਪਾਂ ਇਹਦੀ ਜਿਹੜੀ ਮੋਢੇ ਦੀ ਕਟਾਈ ਪਾਈ ਆ। ਜਿਹੜੀਆਂ ਮੇਰੀਆਂ ਭੈਣਾਂ ਆਨਲਾਈਨ ਦੀਆਂ ਬਹੁਤ ਆਰਾਮ ਨਾਲ ਸਮਝ ਜਾਂਦੀਆਂ ਇਸ ਗੱਲ ਨੂੰ। ਤੇ ਫਿਰ ਆਪਾਂ ਜਦੋਂ ਮੋਢੇ ਦੀ ਕਟਾਈ ਕਰਨ ਤੋਂ ਤੁਰੰਤ ਬਾਅਦ ਇਹਦਾ ਆਪਾਂ ਵੇਖੋ ਗਲਾ ਜਿਹੜਾ ਉਹ ਘਟਾਇਆ ਹੋਇਆ ਹੈ। ਤੇ ਇਹਦੀ ਗਲੇ ਦੀ ਜਿਹੜੀ ਸ਼ੇਪ ਆ ਵੇਖੋ ਕਿੰਨੀ ਸੋਹਣੀ ਬਣ ਕੇ ਆਈ ਹੈ। ਬਿਲਕੁਲ ਗੁਲਾਈ ਦੇ ਵਿੱਚ ਆਪਣਾ ਗਲਾ ਜਿਹੜਾ ਆਇਆ। ਇਹਦਾ ਗਲਾ ਜਿਹੜਾ ਦੋਨਾਂ ਸਾਈਡਾਂ ਤੋਂ ਸੇਮ ਟੂ ਸੇਮ ਹੀ ਆ। ਇਸ ਤਰ੍ਹਾਂ ਇਹਦਾ ਗਲਾ ਬਣਿਆ ਹੋਇਆ ਹੈ। ਤੇ ਇਹ ਇਹਦੇ ਬਾਜੂ, ਇਹ ਆਪਾਂ ਇਹਦੇ ਜਿਹੜੀ ਬਾਹਾਂ ਦੀ ਹੈ 25 ਜੋੜ ਲਏ ਆ। ਤੇ ਉੱਤੋਂ ਆਪਾਂ ਇਹਨੂੰ ਇੱਕ ਇੱਕ ਦੋ ਦੋ ਕੁੰਡਾ ਜਿਹੜਾ ਵਧਾਉਂਦੇ ਹੋਏ ਆਪਾਂ ਇਹਦੀ ਜਿਹੜੀ ਆ ਲੈਂਥ ਜਿਹੜੀ ਉਹ ਤਿਆਰ ਕਰ ਲਈ ਆ। ਤੇ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਤੁਹਾਨੂੰ ਇਹ ਜਿਹੜਾ ਕਿਸ ਤਰ੍ਹਾਂ ਦਾ ਲੱਗਾ ਸਕੀਵੀ ਦਾ ਡਿਜ਼ਾਈਨ। ਇਹ ਇਹਦੇ ਉੱਪਰ ਆਪਾਂ ਡਿਜ਼ਾਈਨ ਪਾਇਆ ਹੋਇਆ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਮੋਤੀਆਂ ਵਰਗਾ। ਤੇ ਜ਼ਰੂਰ ਤੁਸੀਂ ਆਪਾਂ ਨੂੰ ਦੱਸਣਾ ਕਮੈਂਟਾਂ ਦੇ ਵਿੱਚ ਕਿ ਤੁਹਾਨੂੰ ਇਹ ਜਿਹੜੀ ਸਕੀਵੀ ਆ ਕਿਵੇਂ ਦੀ ਲੱਗੀ। ਤੇ ਚੈਨਲ ਦੇ ਨਾਲ ਇਸੇ ਤਰ੍ਹਾਂ ਬਣੇ ਰਹੋ ਜੀ ਇਸ ਤਰ੍ਹਾਂ ਦੇ ਹੋਰ ਵੀਡੀਓ ਵੇਖਣ ਵਾਸਤੇ। ਧੰਨਵਾਦ ਜੀ।